ਹਾਂਜੀ, ਮੈਂ ਬਲਵੀਰ ਸੰਧੂ, ਪ੍ਰੈਸ ਰਿਪੋਰਟਰ, ਸ੍ਰੀ ਅਨੰਦਪੁਰ ਸਾਹਿਬ ਤੋਂ। ਅਸੀਂ ਆਏ ਹੋਏ ਹਾਂ ਤਿੱਬਤ ਰੋਡ ਤੇ, ਜੋ ਚਾਈਨਾ ਵਿੱਚ ਪੈਂਦਾ ਹੈ, ਉਸ ਰੋਡ ਤੇ ਖੜ੍ਹੇ ਹਾਂ। ਇੱਥੇ ਉੱਨੂ ਨਾਲਾ ਵਿਖੇ ਗਰਮ ਪਾਣੀ ਦਾ ਇੱਕ ਚਸ਼ਮਾ ਹੈ। ਦੇਖੋ, ਉਸ ਦੇ ਦਰਸ਼ਨ ਕਰੋ। ਗਰਮ ਪਾਣੀ ਦਾ ਚਸ਼ਮਾ ਹੈ ਤੇ ਉਸ ਵਿੱਚੋਂ ਗਰਮ ਪਾਣੀ ਨਿਕਲ ਰਿਹਾ। ਬਹੁਤ ਹੀ ਗਰਮ ਪਾਣੀ ਹੈ। ਇਸ ਨੂੰ ਪੀਣ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੈ ਜਿਹੜੀਆਂ ਖਤਮ ਹੁੰਦੀਆਂ। ਇੱਥੇ ਸ਼ਿਵ ਜੀ ਭਗਵਾਨ ਦਾ ਮੰਦਿਰ ਵੀ ਹੈ ਸਾਹਮਣੇ, ਇੱਥੇ ਵੀ ਦਰਸ਼ਨ ਕੀਤੇ ਹੈ। ਇੱਧਰ ਬੜਾ ਹੀ ਸੁਹਾਣਾ ਚਸ਼ਮਾ ਹੈ, ਬਹੁਤ ਹੀ ਵਧੀਆ ਚਸ਼ਮਾ, ਬਹੁਤ ਵਧੀਆ ਚਸ਼ਮਾ ਦੇਖ ਰਹੇ ਸਾਹਮਣੇ ਤੁਸੀਂ, ਬਹੁਤ ਵਧੀਆ ਚਸ਼ਮਾ ਹੈ। ਇੱਥੇ ਬਹੁਤ ਜਗ੍ਹਾ ਹੈ। ਹਾਂਜੀ, ਆਹ ਦੇਖੋ ਜੀ, ਇਹ ਹੈ ਸ਼ਿਵ ਜੀ ਮਹਾਰਾਜ ਦਾ ਮੰਦਿਰ। ਇੱਧਰ ਬਹੁਤ ਹੀ ਰਮਣੀਕ ਜਗ੍ਹਾ ਹੈ, ਚਸ਼ਮਾ ਹੈ। ਇਹ ਜਿਊਰੀ ਸ਼ਹਿਰ ਹੈ। ਦੇਖੋ, ਬੜਾ ਹੀ ਰਮਣੀਕ ਥਾਂ ਹੈ। ਚਸ਼ਮਾ ਦੇਖੋ, ਕੁਦਰਤ ਦੀ ਸੁੰਦਰਤਾ, ਬੜੀ ਹੀ ਠੰਡੀ ਹਵਾ ਆ ਰਹੀ। ਚਸ਼ਮਾ ਤੁਹਾਨੂੰ ਨੇੜੇ ਨੇ। ਆਹ ਦੇਖੋ, ਕਿੰਨਾ ਸੋਹਣਾ ਪਾਣੀ ਹੈ। ਦੇਖੋ ਚਸ਼ਮਾ। ਬਹੁਤ ਬਹੁਤ ਹੀ ਵਧੀਆ ਰਮਣੀਕ ਮੰਦਿਰ ਹੈ। ਮੰਦਿਰ ਵੀ ਤੁਹਾਨੂੰ ਦਿਖਾਉਂਦੇ ਹਾਂ, ਮੰਦਿਰ ਦੇ ਦਰਸ਼ਨ ਕਰਾਉਂਦੇ ਹਾਂ। ਇਹ ਦੇਖੋ, ਮੰਦਿਰ ਹੈ, ਤਿੱਬਤ ਰੋਡ ਤੇ ਪੈਂਦਾ ਹੈ। ਇੱਥੇ ਸ਼ਿਵ ਜੀ ਦਾ ਇਤਿਹਾਸਕ ਸਥਾਨ ਹੈ। इधर बाबा जी बैठे हैं, श्रद्धालु दर्शन कर रहे हैं मंदिर के। ਇੱਧਰ ਬਾਬਾ ਜੀ ਬੈਠੇ ਹੈ ਤੇ ਸ਼ਰਧਾਲੂ ਮੰਦਿਰ ਦੇ ਦਰਸ਼ਨ ਕਰ ਰਹੇ ਲੋਕਲ। ये बाबा जी है, ये बाबा जी है मंदिर के, ये ਧੂਣਾ ਵੀ ਹੈ। ਬਾਬਾ ਜੀ ਹੈ ਮੰਦਿਰ ਦੇ, ਧੂਣਾ ਵੀ ਹੈ। ਬਾਬਾ ਜੀ ਥੋੜ੍ਹੇ ਨਵੇਂ ਹੈ ਨਾ, ਇਤਿਹਾਸ ਪਤਾ ਨਹੀਂ, ਪੁਰਾਤਨ ਮੰਦਿਰ ਹੈ। ਇੱਥੇ ਗਰਮ ਪਾਣੀ ਵੀ ਹੈ। ਉੱਨੂ ਨਾਲਾ ਬੋਲਤੇ।
ਨਮੋ ਪਾਰਵਤੀ ਪਤੇ, ਹਰ ਹਰ ਮਹਾਦੇਵ।
ਆ ਭਾਜੀ ਦੇਖੋ ਜੀ, ਤਿੱਬਤ ਰੋਡ ਤੇ ਹੈ ਸ਼ਿਵਲਿੰਗ ਦੀ ਤੇ ਮਹਾਰਾਜ ਸ਼ਿਵਲਿੰਗ ਉੱਨੂ ਮਹਾਰਾਜ ਤਿੱਬਤ ਰੋਡ ਤੇ ਹੈ, ਆਰਮੀ ਦੇ ਅੰਡਰ ਏਰੀਆ ਦਾ ਸ਼ਿਵਲਿੰਗ ਹੈ ਵਾ ਸ਼ਿਵ ਜੀ ਦੀ। ਤੇ ਆਹ ਦੇਖੋ, ਕੁਦਰਤ ਦੇਖੋ ਰੱਬ ਦੀ, ਗਰਮ ਪਾਣੀ, ਬਿਲਕੁਲ ਗਰਮ ਪਾਣੀ ਧਰਤੀ ਦੇ ਵਿੱਚੋਂ ਨਿਕਲ ਰਿਹਾ ਤੇ ਰੱਬ ਦੀ ਕੁਦਰਤ ਹੈ ਜੀ। ਇਹਨੂੰ ਪੀਣ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ ਜੀ। ਤੇ ਕੋਈ ਬਿਮਾਰੀ ਆ ਬੰਦੇ ਨੂੰ ਤੇ ਆਪਣਾ ਤੰਦਰੁਸਤ, ਇੱਕ ਭਗਵਾਨ ਦੀ ਇਹ ਦੇਣ ਹੈ ਜੀ। ਤੇ ਇਹਦੇ ਨਾਲ ਸਰੀਰ ਆਪਣਾ ਸਾਰਾ ਬਿਲਕੁਲ ਸਹੀ ਹੋ ਜਾਂਦਾ, ਸੈੱਟ ਹੋ ਜਾਂਦਾ ਬਣੀ ਕਿ ਜਾਣੀ ਕਿ।
ਇਹ ਤਿੱਬਤ ਨੂੰ ਜਾਣ ਵਾਲੀ ਰੋਡ ਹੈ ਜੀ। ਇਹ ਤਿੱਬਤ ਨੂੰ ਰਸਤਾ ਦਾ ਜਾ ਰਿਹਾ, ਉੱਨੂ ਮਹਾਰਾਜ ਦਾ ਚਸ਼ਮਾ ਹੈ। ਬਿਲਕੁਲ ਮੁੱਖ ਮਾਰਗ ਦੇ ਨਾਲ ਹੀ ਇਹ ਮੰਦਰ ਪੈਂਦਾ ਹੈ ਅਤੇ ਮੰਦਰ ਦਾ ਗੇਟ ਵੀ ਬਿਲਕੁਲ ਸੜਕ ਦੇ ਨਾਲ ਆ। ਸਾਹਮਣੇ ਤੁਸੀਂ ਦੇਖ ਰਹੇ ਹੋ ਮੰਦਰ ਦਾ ਗੇਟ, ਇਹ ਮੰਦਰ ਦਾ ਗੇਟ ਹੈ। ਆ ਕੇ ਇੱਥੇ ਦਰਸ਼ਨ ਕਰੋ ਜੀ। ਮੈਂ ਉਸੇ ਇਤਿਹਾਸਕ ਮੰਦਰ ਵਿੱਚ ਬੈਠਾ ਹਾਂ ਜਿੱਥੇ ਗਰਮ ਪਾਣੀ ਦਾ ਚਸ਼ਮਾ ਹੈ। ਬਹੁਤ ਹੀ ਪੁਰਾਤਨ ਮੰਦਰ ਹੈ ਜੀ।
ਅੱਛਾ ਜੀ।
ਇਸ ਮੰਦਰ ਵਿੱਚ ਨਹਾਉਣ ਲਈ ਇੱਕ ਛੋਟਾ ਜਿਹਾ ਚੁਬੱਚਾ ਜਾਂ ਹੋਦੀ ਬਣਾਈ ਹੋਈ, ਗਰਮ ਪਾਣੀ ਆ ਰਿਹਾ ਤੇ ਸੰਗਤਾਂ ਇੱਥੇ ਇਸ਼ਨਾਨ ਵੀ ਕਰ ਰਹੀਆਂ। ਇਸ਼ਨਾਨ ਘਰ ਹੈ ਗਰਮ ਪਾਣੀ ਦਾ, ਜਿਸ ਤਰ੍ਹਾਂ ਮਨੀਕਰਨ ਵਿੱਚ ਹੈ, ਇਸੇ ਤਰ੍ਹਾਂ ਹੀ ਹੈ। ਇੱਧਰ ਪੁਲ ਵੀ ਜਾ ਰਿਹਾ ਅੱਗੇ। ਆਹ ਦੇਖੋ ਪੁਲ ਹੈ। ਇਹ ਪੁਲ ਹੈ। ਆ ਸਾਹਮਣੇ ਤੋਂ ਚਸ਼ਮਾ ਆ ਰਿਹਾ, ਬੜਾ ਹੀ ਸੁੰਦਰ ਚਸ਼ਮਾ, ਨੇੜੇ ਕਰਕੇ ਦਿਖਾਉਂਦੇ ਆ। ਬੜੀ ਹੀ ਰਮਣੀਕ ਸਥਾਨ ਹੈ, ਬੜੀ ਹੀ ਰਮਣੀਕ ਜਗ੍ਹਾ ਹੈ, ਬਹੁਤ ਹੀ ਵਧੀਆ ਹੈ। ਦੇਖੋ, ਸਾਰਾ ਦਿਖਾ ਰਹੇ ਹਾਂ ਤੁਹਾਨੂੰ।
ਇਤਿਹਾਸਿਕ ਮੰਦਿਰ ਹੈ, ਇਹਦੇ ਨਾਲ ਆ ਝਰਨਾ ਹੈ, ਬੜੀ ਇਤਿਹਾਸਕ ਜਗ੍ਹਾ ਤੇ ਇਹਦੇ ਨਾਲ ਜੋ ਮੰਨ ਲਓ ਵੀ ਸਵਰਗ 'ਚ ਬੰਦਾ ਆ ਗਿਆ। ਇੱਥੇ ਜ਼ਰੂਰ ਦਰਸ਼ਨ ਦੇਣ ਲਈ ਆਓ ਇਸ ਮੰਦਿਰ ਨੂੰ। ਜ਼ਰੂਰੀ ਇਹ ਮੰਦਿਰ ਹੈ, ਤਿੱਬਤ ਰੋਡ ਤੇ ਹੈ ਤੇ ਇਹ ਆਰਮੀ ਦੇ ਅੰਡਰ ਏਰੀਆ ਪੈਂਦਾ। ਇੱਥੇ ਗਰਮ ਪਾਣੀ ਨਹਾਉਣ ਵਾਸਤੇ, ਇਸ਼ਨਾਨ ਕਰਨ ਵਾਸਤੇ ਵੀ ਸੰਗਤਾਂ ਬਹੁਤ ਆਉਂਦੀਆਂ, ਨਹਾ ਕੇ ਜਾਂਦੀਆਂ, ਬਿਮਾਰੀ ਇਲਾਜ ਸਭ ਕੁਝ ਠੀਕ ਕਰਦੇ ਭਗਵਾਨ।
ਸਾਹਮਣੇ ਵਾਲੀ ਚਟਾਨ ਹੈ ਜਿਹੜੀ ਦੂਰੋਂ ਨਾ ਸ਼ਿਵਲਿੰਗ ਵਾਂਗ ਪ੍ਰਤੀਤ ਹੁੰਦੀ ਹੈ, ਦੂਰੋਂ ਦਿਸਦੀ ਹੈ। ਪੰਡਤ ਜੀ ਨੇ ਇੱਥੇ ਜੋ ਪੁਜਾਰੀ ਹੈ ਉਹਨਾਂ ਨੇ ਸਾਨੂੰ ਦੱਸਿਆ, ਇਸ ਦੀ ਵੀਡੀਓ ਵੀ ਵੱਖ-ਵੱਖ ਚੈਨਲਾਂ ਤੇ ਚੱਲ ਰਹੀ ਹੈ। ਦੂਰੋਂ ਸ਼ਿਵਲਿੰਗ ਦੇ ਸਮਾਨ ਇਹ ਚਟਾਨ ਦਿਖ ਰਹੀ ਹੈ। ਇਹ ਬਹੁਤ ਹੀ ਰਮਣੀਕ ਜਗ੍ਹਾ ਹੈ। ਤੇ ਸਾਹਮਣੇ ਦੇਖੋ, ਉੱਪਰੋਂ ਜੋ ਚਟਾਨਾਂ ਹੈ ਉਹ ਡਿੱਗਣ ਦੇ ਨਾਲ ਕਿੰਨਾ ਨੁਕਸਾਨ ਹੋਇਆ। ਦੇਖੋ, ਇੰਨੀ ਜ਼ੋਰਦਾਰ ਢੰਗ ਨਾਲ ਚਟਾਨਾਂ ਡਿੱਗੀਆਂ ਕਿ ਸਰੀਏ ਹੈ ਉਹ ਨਿਕਲ ਗਏ, ਸਾਰਾ ਸੀਮਿੰਟ ਸਮੁੰਟ ਖਤਮ ਹੋ ਗਿਆ। ਬਾਬਾ ਜੀ ਨੇ ਦੱਸਿਆ ਵੀ ਅਸੀਂ ਅਲੱਗ ਜਗ੍ਹਾ ਤੇ ਸੌਂਦੇ, ਮੰਦਰ ਦੇ ਨਾਲ ਸੌਣ ਦੀ ਮਨਾਹੀ ਤਾਂ ਨਹੀਂ ਹੈ, ਪਰ ਚਟਾਨਾਂ ਕਾਰਨ ਅਸੀਂ ਨਹੀਂ ਸੌਂਦੇ। ਬਰਸਾਤ ਦਾ ਮੌਸਮ ਹੈ, ਇਸ ਕਰਕੇ ਕਦੇ ਵੀ ਚਟਾਨਾਂ ਖਿਸਕਣ ਦਾ ਡਰ ਰਹਿੰਦਾ ਹੈ, ਇਹ ਆਮ ਗੱਲ ਹੈ। बोल।
हाँ, ये जो जहाँ भी अब आप खड़े हैं ना, यहाँ हमारी दो मंजिल बिल्डिंग हुआ करती थी। जो पत्थर गिरा ना ऊपर से, उसी से सब गिर गया, सब क्षतिग्रस्त हो गया, टूट टाट गया।
पत्थर गिर गया था?
हाँ, पत्थर गिर गया था ऊपर से इसमें।
अच्छा, बिल्डिंग टूट गई। अभी आपके रहने के लिए कमरा?
अभी हमारे रहने के लिए उस पार है, वो जो खड्डे के उस पार शनि मंदिर है, उधर हमारा एक कमरा बचा है, उसी में रुकते हैं। और अतिथि गृह के लिए एक हाल बना है वाला, तो जब मौसम अच्छा नहीं रहता है तो इसमें रुकने नहीं देते हैं, अपना फिर उधर रुका लेते हैं। अब ढाक है ना, कभी भी गिर सकता है बरसात वाले मौसम की वजह से। हाँ, तो बड़ा रिस्क है इधर तो। हमारी दो मंजिल बिल्डिंग थी, सब क्षति।
बाबा जी ने बोला है, ये बिल्डिंग है, शंभू गिरी जी ने, कि ये बिल्डिंग है जो ऊपर दिख रहे पहाड़ भी कभी भी गिर सकते हैं, ये ਕਦੇ ਵੀ ਡਿੱਗ ਸਕਦੇ ਹਨ। ਬਾਬਾ ਜੀ ਨੇ ਕਿਹਾ ਕਿ ਇਹ ਪਹਾੜ ਕਦੇ ਵੀ ਡਿੱਗ ਸਕਦੇ ਹਨ। शंभू गिरी जी है, उन्होंने पूरा इतिहास ਦੱਸਿਆ, बताया।
ਇਹ ਇਸ ਇਤਿਹਾਸਕ ਮੰਦਿਰ ਦੇ ਬਾਬਾ ਜੀ ਹੈ, ਇਹ ਤੁਹਾਨੂੰ ਥੋੜਾ ਦੱਸਣਗੇ ਆਪਣੇ ਬਾਰੇ। ਇਹ ਨਵੇਂ ਨਵੇਂ ਆਏ ਹੈ।
हाँ जी, मैं तो अभी नया आया हूँ भैया, 5-6 साल हुए मेरे को। मेरे को उतना इतिहास का मालूम तो नहीं है, मेरे गुरुजी जानते हैं यहाँ के इतिहास का नहीं। हाँ, वो इस समय हरिद्वार हैं।
गुरु जी का क्या नाम है जी?
गुरुजी का मेरे नाम है, गुरुजी का मस्तगिरी महाराज है।
मस्तगिरी?
हाँ जी, मस्तगिरी महाराज है।
ठीक है।
हाँ, ये तो गर्म पानी निकलता है इधर।
हाँ।
मेरे गुरुजी ये बोर कराए थे, जो वाला कुंड बना है।
हाँ।
हाँ, तो गर्म पानी निकल आया था, नहीं तो पहले ये नीचे निकलता था पानी है।
अच्छा।
खड्डे के नीचे।
अच्छा।
हाँ, तो फिर बाबा जी इतना यहाँ का डेवलपमेंट कर आए हैं। अब यहाँ के इतिहास का तो बहुत आदि अनादि काल से गर्म पानी निकल रहा है, अभी से नहीं निकल रहा है।
बाबा जी, कहाँ कहाँ से जहाँ श्रद्धालु आते हैं, आते हैं दूर से, इंडिया से?
हाँ, हाँ, पूरे इंडिया से आते हैं यहाँ। जो हिमाचल घूमने आते हैं तो जरूर इधर आते हैं एक बार दर्शन करने के लिए।
ठीक है।
हाँ।
जहाँ से तिब्बत कितनी दूर है?
यहाँ से तिब्बत होगा 200-250 किलोमीटर है।
अच्छा।
हाँ, 250 किलोमीटर है तिब्बत उधर से।
ਠੀਕ ਹੈ। ਇਹ ਹੈ ਜੀ ਸ਼ਿਵ ਜੀ ਭਗਵਾਨ ਦੇ ਮੰਦਿਰ ਵਿਖੇ ਇਤਿਹਾਸਕ ਗਰਮ ਪਾਣੀ ਦਾ ਕੁੰਡ ਕਹਿ ਲਓ ਜਾਂ ਇਹਨੂੰ ਚਸ਼ਮਾ ਕਹਿ ਲਓ। ਇਸ ਪਾਣੀ ਦੇ ਪੀਣ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਖਤਮ ਹੁੰਦੀਆਂ ਹਨ ਅਤੇ ਨਹਾਉਣ ਨਾਲ ਵੀ ਸਾਰੀ ਥਕਾਵਟ ਦੂਰ ਹੋ ਜਾਂਦੀ ਹੈ। ਇਹ ਹੈ ਉਹ ਬਹੁਤ ਹੀ ਇਤਿਹਾਸਕ ਸਥਾਨ ਜਿਸ ਬਾਰੇ ਪਬਲਿਕ ਬਹੁਤ ਘੱਟ ਜਾਣਦੀ ਹੈ, ਪਰ ਅਸੀਂ ਇਸ ਮੰਦਿਰ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਆ ਬਾਬਾ ਜੀ ਮੰਦਿਰ ਵਾਲੇ ਆ ਰਹੇ, ਇਹ ਰਹਤੇ ਹੈ ਇੱਥੇ। ਇਹ ਦੇਖੋ, ਜਿਊਰੀ ਦੇ ਸ਼ਿਵ ਮੰਦਿਰ ਵਿਖੇ ਗਰਮ ਪਾਣੀ ਦਾ ਚਸ਼ਮਾ ਹੈ। ਇਹ ਪਾਣੀ ਬਹੁਤ ਹੀ ਗਰਮ ਹੈ। ਇਸ ਦੇ ਪੀਣ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਠੀਕ ਹੋ ਰਹੀਆਂ ਹਨ ਅਤੇ ਸ਼ਰਧਾਲੂ ਇਸ ਸੰਬੰਧੀ ਜ਼ਿਆਦਾ ਜਾਣਕਾਰੀ ਨਾ ਹੋਣ ਕਾਰਨ ਇਸ ਮੰਦਿਰ ਦੇ ਦਰਸ਼ਨ ਕਰਨ ਤੋਂ ਵਾਂਝੇ ਰਹਿ ਜਾਂਦੇ ਹਨ। ਇਹ ਮੰਦਿਰ ਹੈ, ਬੜਾ ਹੀ ਇਤਿਹਾਸਕ ਮੰਦਿਰ ਹੈ। ਦੇਖੋ ਸ਼ਿਵ ਮੰਦਿਰ, ਇਹ ਸ਼ਿਵ ਮੰਦਿਰ ਹੈ, ਜਿਊਰੀ ਵਿਖੇ ਹੈ, ਬੜਾ ਹੀ ਇਤਿਹਾਸਕ ਮੰਦਿਰ ਹੈ। ਇਹ ਤਿੱਬਤ ਰੋਡ ਤੇ ਹੈ। ਤਿੱਬਤ ਰੋਡ ਤੇ ਇੱਧਰ ਇੰਡੀਆ ਦੀ ਧਰਤੀ ਮੁੱਕ ਜਾਂਦੀ ਹੈ, ਅੱਗੇ ਤਿੱਬਤ ਸ਼ੁਰੂ ਹੋ ਰਿਹਾ ਹੈ। ਤਿੱਬਤ ਥੋੜੀ ਹੀ ਦੂਰ ਤੋਂ ਉੱਥੇ ਹੈ। ਇਹ ਇਤਿਹਾਸਕ ਮੰਦਿਰ, ਚਸ਼ਮਾ ਹੈ, ਬਹੁਤ ਹੀ ਸੁੰਦਰ ਤੇ ਰਮਣੀਕ ਸਥਾਨ ਹੈ। ਹਾਂਜੀ, ਮੈਂ ਬਲਵੀਰ ਸੰਧੂ। ਇਹ ਹੈ ਇਤਿਹਾਸਿਕ ਮੰਦਿਰ ਜਿੱਥੇ ਗਰਮ ਪਾਣੀ ਦਾ ਚਸ਼ਮਾ ਹੈ, ਗਰਮ ਪਾਣੀ ਆ ਰਿਹਾ ਹੈ। ਦੇਖੋ, ਦਰਸ਼ਨ ਕਰਾਨੇ ਹਾਂ ਸ਼ਿਵ ਜੀ ਦੇ ਇਤਿਹਾਸਕ ਮੰਦਿਰ ਦੇ। ਦੇਖੋ, ਅੱਗੇ ਦਰਸ਼ਨ ਕਰੋ। ਆਹ ਦੇਖੋ ਜੀ, ਪੀਲੇ ਫੁੱਲ ਵਾਲੀ ਹੈ ਇਹ ਬੂਟੀ। ਯਹਾਂ ਬੂਟੀਆਂ ਵੀ ਹੈ, ਪਰਲੇ ਪਾਸੇ ਵੀ ਹੈ ਇੱਕ ਬੂਟੀ। ਉਹ ਭੰਗ ਦੇ ਥੱਲੇ ਹੈ ਬੂਟੀ, ਪਰਲੇ ਪਾਸੇ ਵੀ ਹੈ ਭੰਗ ਦੇ ਥੱਲੇ ਜੇ ਬੂਟੀ ਹੈ। ਗੁਲਾਬਾਂਸੀ ਬੂਟੀ ਬੋਲਦੇ ਆ ਇਹਨੂੰ, ਕਹਿੰਦੇ ਇਹਨੂੰ ਗੁਲਾਬਾਂਸੀ ਬੂਟੀ ਹੈ, ਪਰ ਪੀਲੇ ਫੁੱਲ ਹੈ ਇਹਦੇ। ਇੱਕ ਇੱਧਰ ਵੀ ਹੈ ਤੇ ਇਧਰ ਵੀ ਹੈ। ਦੇਖੋ, ਜੇ ਵੀ ਬੂਟੀ ਹੈ ਇੱਕ ਭੰਗ ਦਾ, ਦੇਖੋ ਕਿੱਡਾ ਵੱਡਾ ਲੱਗਾ ਹੈ, ਪੇੜ ਲੱਗਿਆ।
नहीं, नहीं, ज़्यादा नहीं है, बस यही सात आठ।